ਮਿੱਤਰੋ, ਕਿੱਦਾਂ ਤੁਸੀਂ ਸਾਰੇ? ਹੋ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਭਰਾ ਪ੍ਰਿੰਸ, ਤੁਸੀਂ ਦੇਖ ਰਹੇ ਹੋ ਮੇਰੇ ਵਲੌਗ। ਮਿੱਤਰੋ, ਅੱਜ ਨਗਰ ਕੀਰਤਨ ਅਨੰਦਪੁਰ ਤੋਂ ਤੁਰਿਆ ਵੀ ਆਗਾ। ਗਾਇਸ, ਸ਼ਹੀਦੀ ਦਿਹਾੜਿਆਂ ਦਾ ਛੇ ਪੋਹ ਨੂੰ ਨਗਰ ਕੀਰਤਨ ਤੁਰਿਆ ਵੀ ਆ ਤੇ ਅੱਜ ਇੱਥੇ ਆਉਣ ਵਾਲਾ ਗਾ। ਤੇ ਤੁਸੀਂ ਵਲੌਗ ਅਤੇ ਨਗਰ ਕੀਰਤਨ ਆਊਗਾ ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਚੱਲੋ ਹੁਣ ਆਪਾਂ ਤੇ ਵੇਟ ਕਰਦੇ ਹਾਂ ਨਗਰ। ਲਓ ਜੀ ਮਿੱਤਰੋ, ਨਗਰ ਕੀਰਤਨ ਆਉਂਦਾ ਤੁਰਿਆ, ਤੁਸੀਂ ਦੇਖੋ। ਮਿੱਤਰੋ, ਨਗਰ ਕੀਰਤਨ ਤਾਂ ਆ ਗਿਆ, ਤੁਸੀਂ ਦੇਖੋ। ਆ ਕਿੱਦਾਂ?
ਛੋਟਿਆਂ ਨੂੰ ਗੰਗੂ ਫੇਰੀ ਨੂੰ ਲੈ ਜੂਗਾ, ਦੋਵੇ ਦੋਵੇ ਲਾਲਾਂ ਨੂੰ ਫੜਾਊਗਾ। ਆ ਗੰਗੂ ਪਾਪੀ ਦੇ ਵਿਹੜੇ ਲੈ ਜਾਣਗੇ, ਕੱਲ ਨੂੰ ਵਿਛੋੜੇ ਸਾਡੇ ਪੈ ਜਾਣਗੇ, ਕੱਲ ਨੂੰ ਵਿਛੋੜੇ ਸਾਡੇ ਪੈ ਜਾਣਗੇ, ਕੱਲ ਨੂੰ ਵਿਛੋੜੇ ਸਾਡੇ ਪੈ ਜਾਣਗੇ। ਹੋਵੇ ਕਿਨੇ ਵਿਕਾਇਓ ਕੀ ਬੁਲਾ ਲਿਆ, ਸੁਣ ਲੈ ਗੱਲ ਤੁੰਗਾਰੀ ਵਾਲਿਆ, ਧਰਮ ਵਿੱਚ ਹੱਥ ਦੁੱਖ ਸਹਿ ਜਾਣਗੇ, ਕੱਲ ਨੂੰ ਵਿਛੋੜੇ ਸਾਡੇ ਪੈ ਜਾਣਗੇ, ਕੱਲ ਨੂੰ ਵਿਛੋੜੇ ਸਾਡੇ ਪੈ ਜਾਣਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਓ ਜੀ ਮਿੱਤਰੋ, ਹੁਣ ਆਪਾਂ ਆਪਦੇ ਯਾਰ ਦੋਸਤਾਂ ਨਾਲ ਗਾਂਹ ਜਾ ਰਹੇ ਹਾਂ ਨਗਰ ਕੀਰਤਨ ਦੇ ਨਾਲ।
ਸੱਚ ਕੁਲਵੰਤ ਆਖਦਾ, ਸੱਚ ਕੁਲਵੰਤ ਆਖਦਾ, ਸਾਰਾ ਪ੍ਰਾਣੀ ਪਿੱਛੋਂ ਕੁਰਲਾਵੇ, ਜਿਹੜੇ ਕਸ਼ਮੀਰ ਤੇ ਬਣੀ ਰੱਬ ਦਿੱਤਾ ਕਿਸੇ।
ਇਹ ਨਗਰ ਕੀਰਤਨ ਅਨੰਦਪੁਰ ਸਾਹਿਬ ਤੋਂ ਤੁਰਿਆ ਆ ਰਿਹਾ ਸੀ, ਪੈਦਲ ਯਾਤਰਾ। ਤੇ ਗਾਇਸ, ਇਹ ਦੀਨਾ ਦੀਨੇ ਜਾ ਕੇ ਰੁਕੂਗਾ ਜਿੱਥੇ
ਗੁਰਿੰਦਰ ਵਾਲਾ।
ਫਿਰ ਗਾਇਸ, ਮੇਰੇ ਫਰੈਂਡਸ ਤੇ ਅਸੀਂ ਸਾਰਿਆਂ ਜਾਣਿਆਂ ਨੇ ਲੰਗਰ ਛ- ਚਾਹ ਤੇ ਪਕੌੜਿਆਂ ਦਾ ਛਕਿਆ। ਇੱਥੋਂ ਹੀ ਆਪਾਂ ਵਲੌਗ ਦੀ ਕਰਦੇ ਹਾਂ ਸਮਾਪਤੀ। ਵਲੌਗ ਵਧੀਆ ਲੱਗਿਆ, ਲਾਈਕ ਕਰੋ, ਸਬਸਕ੍ਰਾਈਬ ਕਰੋ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।